ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਆਪਾਂ ਪਹਿਲਾਂ ਦੀ ਤਰ੍ਹਾਂ ਟੈਸਟਾਂ ਦੀ ਲੜੀ ਸ਼ੁਰੂ ਕਰਨ ਜਾ ਰਹੇ ਹਾਂ ਤੇ ਇਹ ਅੱਜ ਆਪਣਾ ਪਹਿਲਾ ਟੈਸਟ ਆ। ਐਤਵਾਰ ਨੂੰ ਹੀ ਆਪਾਂ ਦਸ ਵਜੇ ਅਪਲੋਡ ਕਰਿਆ ਕਰਾਂਗੇ ਤੇ ਚੈਨਲ ਦੇ ਡਿਸਕ੍ਰਿਪਸ਼ਨ ਦੇ ਵਿੱਚ ਹੀ ਆਪਾਂ ਪੰਜਾਬੀ ਅਪਲੋਡ ਕਰ ਦਿਆ ਕਰਾਂਗੇ। ਜਿਹੜੇ ਆਪਣੇ ਨਾਲ ਨਵੇਂ ਜੁੜ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਪੇਪਰ ਦੀ ਤਰ੍ਹਾਂ ਤੁਹਾਨੂੰ ਪਹਿਲਾਂ ਟਰਾਇਲ ਪੈਰਾ ਬੋਲਿਆ ਜਾਇਆ ਕਰੂਗਾ, ਫਿਰ ਤੁਹਾਨੂੰ ਬ੍ਰੇਕ ਮਿਲਿਆ ਕਰੂਗੀ, ਫਿਰ ਉਸ ਤੋਂ ਬਾਅਦ ਤੁਹਾਨੂੰ ਪ੍ਰੋਪਰ ਪੈਰਾ ਬੋਲਿਆ ਕਰਾਂਗੇ। ਢਾਈ ਮਿੰਟ ਦਾ ਪ੍ਰੋਪਰ ਪੈਰਾ ਬੋਲਿਆ ਕਰਾਂਗੇ, ਫਿਰ ਦੋ ਮਿੰਟ ਦੀ ਬ੍ਰੇਕ ਵੀ ਖਾਲੀ ਵੀਡੀਓ ਚੱਲਿਆ ਕਰੂਗੀ, ਫਿਰ ਢਾਈ ਮਿੰਟ ਫਿਰ ਤੁਹਾਨੂੰ ਪੈਰਾ ਬੋਲਿਆ ਜਾਇਆ ਕਰੂਗਾ। ਤੇ ਇਦਾਂ ਕਰਕੇ ਤੁਸੀਂ ਉਹਨੂੰ ਆਪਦਾ ਲਿਖ ਲਿਆ ਕਰੋ। ਜਿਨ੍ਹਾਂ ਕੋਲੇ ਪੀਸੀ ਆ, ਉਹ ਗਾਹਾਂ ਪੀਸੀ ਤੇ ਟੈਪ ਕਰਕੇ ਆਪਦਾ ਗਲਤੀਆਂ ਮਿਲਾ ਲਿਆ ਕਰੋ। ਜਿਨ੍ਹਾਂ ਕੋਲੇ ਪੀਸੀ ਨਹੀਂ, ਤਾਂ ਉਹ ਆਪਦੀ ਪੰਜਾਬੀ ਲਿਖ ਕੇ ਗਲਤੀਆਂ ਜ਼ਰੂਰ ਮਿਲਾਇਆ ਕਰੋ ਤੇ ਤਿਆਰੀ ਸ਼ੁਰੂ ਕਰ ਦਿਓ ਹੁਣ, ਕਿਉਂਕਿ ਕੋਈ ਪਤਾ ਨਹੀਂ ਵੀ ਇਸ ਸਾਲ ਦੇ ਵਿੱਚ ਪੇਪਰ ਹੋ ਜੇ ਤੇ ਨਹੀਂ ਅਗਲੇ 'ਚ ਤਾਂ ਹੋ ਹੀ ਜਾਣਾ, ਤੇ ਆਪਦੀ ਤਿਆਰੀ ਜਾਰੀ ਰੱਖੋ। ਚਲੋ ਫਿਰ ਆਪਾਂ ਹੁਣ ਤੁਹਾਨੂੰ ਟਰਾਇਲ ਪੈਰਾ ਬੋਲਣ ਲੱਗੇ ਹਾਂ, ਰੈਡੀ ਹੋ ਜਾਓ। ਰੈਡੀ। ਵਿਹੜੇ ਵਿੱਚ ਬਹੁਤ ਸਾਰੇ ਚੀਨੀ ਬੁੱਤ ਨੇ ਜੋ ਕਿ ਪਹਿਲਾਂ ਪਾਣੀ ਵਾਲੇ ਥੱਲੇ ਮਹਾਤਮਾ ਬੁੱਧ ਅੰਤਰ ਧਿਆਨ ਚਿੰਤਨ ਵੇਲੇ ਬੈਠਦੇ ਸੀ, ਉਸ ਦਰੱਖਤ ਤੋਂ ਉੱਗਿਆ ਹੈ। ਡੰਡੀ। ਕੇਂਦਰੀ ਮੰਦਰ ਦੇ ਆਸ-ਪਾਸ ਇੱਕ ਛੱਤਾਂ ਦਾ ਘੇਰਾ ਹੈ, ਜਿਸ ਨਾਲ ਹਰ ਦਿਸ਼ਾ ਤੋਂ ਚਾਰ ਛੋਟੇ ਮੰਦਰ ਜੁੜੇ ਨੇ। ਡੰਡੀ। ਲਓ ਜੀ, ਤੁਹਾਡਾ ਟਰਾਇਲ ਪੈਰਾ ਹੋ ਗਿਆ, ਇਹਨੂੰ ਲਿਖ ਲਓ। ਇਹਦੀ ਪੰਜਾਬੀ ਲਿਖਣ ਦੀ ਕੋਈ ਲੋੜ ਨਹੀਂ, ਇਹ ਤੁਹਾਡਾ ਹੱਥ ਚਲਾਉਣ ਲਈ ਹੁੰਦਾ ਵੀ ਤੁਹਾਡਾ ਹੱਥ ਚੱਲ ਪਏ। ਹੁਣ ਤੁਹਾਨੂੰ ਪ੍ਰੋਪਰ ਪੇਪਰ ਦੀ ਤਰ੍ਹਾਂ ਅੱਸੀ ਦੀ ਸਪੀਡ ਤੇ ਪੈਰਾ ਬੋਲਿਆ ਜਾਊਗਾ, ਉਹਦੇ ਲਈ ਤੁਸੀਂ ਰੈਡੀ ਹੋ ਜਾਓ ਤੇ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਰੈਡੀ। ਜੁੱਤੀ ਜਾਂ ਪੰਜਾਬੀ ਜੁੱਤੀ ਉੱਤਰ ਭਾਰਤ ਅਤੇ ਗੁਆਂਢੀ ਖੇਤਰਾਂ ਵਿੱਚ ਆਮ ਜੁੱਤੇ ਦਾ ਇੱਕ ਪ੍ਰਕਾਰ ਹੈ। ਡੰਡੀ। ਇਹ ਪਰੰਪਰਾਗਤ ਰੂਪ ਵਿੱਚ ਚਮੜੇ ਅਤੇ ਅਸਲੀ ਸੋਨੇ ਅਤੇ ਚਾਂਦੀ ਦੇ ਧਾਗੇ ਨਾਲ ਕਢਾਈ ਕਰਕੇ ਬਣਾਈ ਜਾਂਦੀ ਹੈ। ਡੰਡੀ। ਹਾਲਾਂਕਿ ਅੱਜ-ਕੱਲ੍ਹ ਵੱਖ-ਵੱਖ ਤਰ੍ਹਾਂ ਦੀਆਂ ਜੁੱਤੀਆਂ ਉਪਲਬਧ ਹਨ। ਡੰਡੀ। ਅੱਜ-ਕੱਲ੍ਹ ਅੰਮ੍ਰਿਤਸਰ ਅਤੇ ਪਟਿਆਲਾ ਪੰਜਾਬੀ ਜੁੱਤੀ ਦੇ ਮਹੱਤਵਪੂਰਨ ਵਪਾਰ ਕੇਂਦਰ ਹਨ। ਡੰਡੀ। ਇੱਥੇ ਤੱਕ ਕਿ ਬਦਲਦੇ ਸਮੇਂ ਵਿੱਚ ਜੁੱਤੀ ਵਿਸ਼ੇਸ਼ ਰੂਪ ਵੱਲੋਂ ਵਿਆਹ ਵਿੱਚ ਰਸਮੀ ਪੁਸ਼ਾਕ ਦਾ ਹਿੱਸਾ ਬਣੀ ਹੋਈ ਹੈ। ਬਿਨਾਂ ਕਢਾਈ ਵਾਲੀ ਜੁੱਤੀ ਪੰਜਾਬ ਵਿੱਚ ਪੁਰਸ਼ਾਂ ਅਤੇ ਔਰਤਾਂ ਵੱਲੋਂ ਹਰ ਰੋਜ਼ ਇਸਤੇਮਾਲ ਕੀਤੀ ਜਾਂਦੀ ਹੈ। ਇਸ ਨੂੰ ਅਸੀਂ ਅਸਾਨ ਭਾਸ਼ਾ ਵਿੱਚ ਜਲਸਾ ਕਹਿ ਦੀ ਦਾ ਜੋ ਕਾਲੇ ਰੰਗ ਦਾ ਹੀ ਜ਼ਿਆਦਾਤਰ ਹੁੰਦਾ ਅਤੇ ਆਮ ਪਾਇਆ ਜਾਂਦਾ। ਡੰਡੀ। ਕਈ ਪੰਜਾਬੀ ਲੋਕ-ਗੀਤ ਵਿੱਚ ਜੁੱਤੀ ਦੀ ਚਰਚਾ ਹੁੰਦੀ ਹੈ। ਜੁੱਤੀ ਨੂੰ ਜੋੜਾ ਚਰਨਦਾਸੀ ਖੌਂਸੜਾ ਆਦਿ ਵੀ ਕਹਿੰਦੇ ਹਨ। ਡੰਡੀ। ਜੁੱਤੀਆਂ ਕਈ ਕਿਸਮਾਂ ਦੀਆਂ ਬਣਦੀਆਂ ਹਨ। ਡੰਡੀ। ਸਭ ਮਜ਼ਬੂਤ ਜੁੱਤੀ ਥੌੜੀ ਦੀ ਜੁੱਤੀ ਹੁੰਦੀ ਹੈ। ਡੰਡੀ। ਇਹ ਊਠਾਂ ਅਤੇ ਮੱਝ ਦੇ ਚੰਮ ਦੀ ਬਣਦੀ ਹੈ। ਡੰਡੀ। ਜ਼ਿਮੀਂਦਾਰ ਖੇਤੀ ਦੇ ਕੰਮ ਕਰਦੇ ਸਮੇਂ ਸਭ ਤੋਂ ਜ਼ਿਆਦਾ ਧੌੜੀ ਦੀ ਜੁੱਤੀ ਦੀ ਹੀ ਵਰਤੋਂ ਕਰਦੇ ਸਨ। ਡੰਡੀ। ਇੱਕ ਦੁਖੱਲੀ ਜੁੱਤੀ ਹੁੰਦੀ ਹੈ ਜਿਹੜੀ ਦੋ ਕਿਸਮ ਦੀਆਂ ਖੱਲਾਂ ਨਾਲ ਅੰਦਰ-ਬਾਹਰ ਲਾ ਕੇ ਬਣਾਈ ਜਾਂਦੀ ਹੈ। ਡੰਡੀ। ਬੱਕਰੇ ਦੀ ਖੱਲ ਦੀ ਲਾਲ ਰੰਗ।
ਹੁਣ ਦੁਬਾਰਾ ਲਾ ਲਾਂਗੇ।
ਹਾਂਜੀ, ਰੈਡੀ। ਇੱਕ ਵਾਰ ਸ਼ਾਹੀ ਮਹਿਲ ਪਾਸੋਂ ਇੱਕ ਆਦਮੀ ਬੜੇ ਸੋਹਣੇ-ਸੋਹਣੇ ਕਾਲੇ ਬੈਂਗਣ ਵੇਚਦਾ ਲੰਘ ਰਿਹਾ ਸੀ ਡੰਡੀ। ਅਕਬਰ ਨੇ ਉਹਨਾਂ ਦੀ ਤਾਰੀਫ਼ ਕੀਤੀ ਤਾਂ ਬੀਰਬਲ ਕਹਿਣ ਲੱਗਾ, "ਹਜ਼ੂਰ, ਬੈਂਗਣ ਤਾਂ ਇੱਕ ਅਜਿਹੀ ਸਬਜ਼ੀ ਹੈ ਜਿਸ ਦੀ ਤਾਰੀਫ਼ ਹੀ ਨਹੀਂ ਹੋ ਸਕਦੀ ਡੰਡੀ। ਕੁੱਕੜ, ਬੱਕਰੇ ਅਤੇ ਮੱਝਾਂ ਦਾ ਮਾਸ ਵੀ ਇਸ ਦਾ ਮੁਕਾਬਲਾ ਨਹੀਂ ਕਰ ਸਕਦਾ। ਨਾ ਹੱਡੀ, ਨਾ ਪਸਲੀ ਅਤੇ ਖਾਣ ਵਿੱਚ ਏਡਾ ਸਵਾਦੀ ਡੰਡੀ। ਸਿਰ ਅਤੇ ਸੁੰਦਰ ਤਾਜਸ਼, ਕਿਸ਼ਨ ਮਹਾਰਾਜ ਵਰਗਾ ਸਾਂਵਲਾ ਰੰਗ ਡੰਡੀ। ਬੱਸ ਖਾਓ ਅਤੇ ਮਜ਼ੇ ਪਾਓ ਡੰਡੀ। ਅਕਬਰ ਨੇ ਸ਼ਾਹੀ ਰਸੋਈਏ ਨੂੰ ਹੁਕਮ ਦਿੱਤਾ ਕਿ ਅੱਜ ਤੋਂ ਰੋਜ਼ ਬੈਂਗਣ ਦੀ ਭਾਜੀ ਬਣਾਇਆ ਬਣਿਆ ਕਰੇ ਡੰਡੀ। ਰੋਜ਼ ਬੈਂਗਣ ਖਾਣ ਨਾਲ ਕੁਝ ਦਿਨਾਂ ਪਿੱਛੋਂ ਬਾਦਸ਼ਾਹ ਨੂੰ ਦਸਤ ਲੱਗ ਪਏ, ਨਾਲੇ ਸਵਾਦ ਵੀ ਫਿੱਕਾ-ਫਿੱਕਾ ਜਾਪਣ ਲੱਗਾ ਡੰਡੀ। ਬੀਰਬਲ ਨੂੰ ਬੁਲਾ ਕੇ ਅਕਬਰ ਕਹਿਣ ਲੱਗਾ, "ਬੀਰਬਲ, ਇਹ ਬੈਂਗਣ ਕਿੰਨੀ ਰੱਦੀ ਸਬਜ਼ੀ ਹੈ, ਇਹ ਤਾਂ ਕਿਸੇ ਕੰਮ ਦੀ ਨਹੀਂ ਡੰਡੀ। ਹਜ਼ੂਰ, ਬੈਂਗਣ ਦੀ ਵੀ ਕੋਈ ਸਬਜ਼ੀਆਂ ਵਿੱਚੋਂ ਸਬਜ਼ੀ ਹੈ ਡੰਡੀ। ਕਾਲਾ ਸ਼ਾਹ ਰੰਗ ਦਾ ਮੂੰਹ ਨਾ ਮੱਥਾ, ਜਿੰਨ ਪਹਾੜੋਂ ਲੱਥਾ ਨਾ ਖੁਰਾਕ, ਇਹ ਤਾਂ ਕਮੀਆਂ ਕਮੀਨਾਂ ਦਾ ਖਾਣਾ ਹੈ। ਸ਼ਾਹੀ ਮਹਿਲਾਂ ਵਿੱਚ ਤਾਂ ਇਸ ਦਾ ਪੱਕਣਾ ਹੀ ਮਨ੍ਹਾ ਹੋਣਾ ਚਾਹੀਦਾ ਹੈ ਡੰਡੀ। ਬੀਰਬਲ ਨੇ ਉੱਤਰ ਦਿੱਤਾ ਡੰਡੀ। ਤੂੰ ਅਤੇ ਬੀਰਬਲ ਅੱਗੇ ਕਹਿੰਦਾ ਸੀ ਕਿ ਇਹ ਬੜੀ ਉੱਤਮ ਸਬਜ਼ੀ ਹੈ ਅਤੇ ਅੱਜ ਇਸ ਨੂੰ ਸਭ ਤੋਂ ਘਟੀਆ।